ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਤੁਹਾਡੇ ਕਾਫੀ ਸਾਰੇ ਸਵਾਲ ਸੀ ਕਿ ਆਪਾਂ ਜੂਨ ਔਰ ਜੁਲਾਈ ਦੇ ਵਿੱਚ ਕਿਹੜੀ ਕਿਹੜੀ ਸਬਜ਼ੀ ਲਗਾ ਸਕਦੇ ਹਾਂ, ਤੇ ਅੱਜ ਦੀ ਆਪਾਂ ਉਹ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਕਿਹੜੀ ਕਿਹੜੀ ਸਬਜ਼ੀ ਆਪਾਂ ਇਹਨਾਂ ਮਹੀਨਿਆਂ ਦੇ ਵਿੱਚ ਲਗਾ ਸਕਦੇ ਹਾਂ ਤੇ ਕਿਹੜੀ ਬੀਜ ਤੋਂ ਲੱਗਦੀ ਹੈ ਤੇ ਕਿਹੜੀ ਪੌਦ ਰਾਹੀਂ ਸਬਜ਼ੀ ਲੱਗਦੀ ਹੈ। ਬਣੇ ਰਹੋ ਜੀ ਵੀਡੀਓ ਦੇ ਵਿੱਚ, ਵੀਡੀਓ ਨੂੰ ਪੂਰੀ ਵਾਚ ਕਰਿਓ। ਤੇ ਦੋਸਤੋ, ਆਓ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਬੈਗ ਦਿਖਾਉਂਗੀ ਜਿਸ ਦੀ ਕਿ 72 36 12 ਲੰਬਾਈ ਚੌੜਾਈ ਹੈ। ਇਹ ਬੈਗ ਮੈਂ ਆਨਲਾਈਨ ਮੰਗਵਾਇਆ ਸੀ, 2000 ਦਾ ਮੈਨੂੰ ਇਹ ਬੈਗ ਪਿਆ। ਇਸ ਦੇ ਵਿੱਚ ਇਹ PVC pipe ਵੀ ਮੈਨੂੰ ਨਾਲ ਮਿਲੇ ਸੀ ਇਹਨੂੰ ਸਟੈਂਡ ਕਰਨ ਦੇ ਲਈ। ਤੇ ਦੋਸਤੋ, ਇਸ ਗਰੋ ਬੈਗ ਦੇ ਵਿੱਚ ਮੈਂ ਚਾਰ ਸਬਜ਼ੀਆਂ ਲਗਾਈਆਂ, ਜਿਸ ਦੇ ਵਿੱਚ ਕਿ ਮੈਂ ਹਲਦੀ ਲਗਾਈ ਹੈ ਇਹ ਦੋ ਰੋ ਦੇ ਵਿੱਚ। ਇਹ ਹਲਦੀ ਜਰਮੀਨੇਸ਼ਨ ਹੋ ਵੀ ਗਿਆ ਹਲਦੀ ਦਾ। ਤੇ ਦੂਜਾ ਅੱਗੇ ਜਾ ਕੇ ਮੈਂ ਲਗਾਇਆ ਜੀ ਅਦਰਕ, ਤੇ ਉਸ ਤੋਂ ਅੱਗੇ ਅਰਬੀ ਲਗਾਈ ਹੋਈ ਹੈ, ਤੇ ਵਿਚਕਾਰ ਮੈਂ ਭਿੰਡੀਆਂ ਲਗਾਈਆਂ ਹੋਈਆਂ। ਇਹ 10 ਦਿਨ ਦੇ ਵਿੱਚ ਇੰਨਾ ਜਰਮੀਨੇਸ਼ਨ ਭਿੰਡੀਆਂ ਦਾ ਹੋ ਚੁੱਕਿਆ, ਤੁਸੀਂ ਹਾਈਟ ਦੇਖ ਸਕਦੇ ਹੋ। ਤੇ ਦੋਸਤੋ, ਤੁਸੀਂ ਵੀ ਜੇਕਰ ਕਰਨਾ ਚਾਹੁੰਦੇ ਹੋ ਤਾਂ ਇੱਕ ਐਦਾਂ ਮਲਟੀ ਕ੍ਰੌਪਿੰਗ ਕਰ ਸਕਦੇ ਹੋ ਐਡੇ ਬੜੇ ਗਰੋ ਬੈਗ ਦੇ ਵਿੱਚ। ਇਹ ਬਹੁਤ ਹੀ ਅੱਛਾ ਜੂਨ ਜੁਲਾਈ ਦਾ ਜੋ ਸੀਜ਼ਨ ਹੈ, ਬਹੁਤ ਹੀ ਅੱਛਾ ਇਹਨਾਂ ਸਬਜ਼ੀਆਂ ਦੇ ਲਈ। ਦੋਸਤੋ, ਜੋ ਆਪਣੀ ਪੰਜਵੀਂ ਸਬਜ਼ੀ ਹੈ ਜੋ ਕਿ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਲੱਗ ਸਕਦੀ ਹੈ, ਉਹ ਹੈਗੀ ਹੈ ਜੀ ਪਾਲਕ। ਆ ਤੁਸੀਂ ਦੇਖੋ, ਮੈਂ ਪਾਲਕ ਲਗਾਈ ਹੋਈ ਹੈ। ਜਦੋਂ ਤੁਸੀਂ ਪਾਲਕ ਲਗਾਉਂਦੇ ਹੋ, ਇਹਦਾ ਜੋ ਜਰਮੀਨੇਸ਼ਨ ਟਾਈਮ ਹੈ ਇਹ 8 ਤੋਂ 10 ਦਿਨਾਂ ਦੇ ਵਿੱਚ ਪੁੰਗਰ ਜਾਂਦੀ ਹੈ, ਪਾਲਕ ਨਿਕਲ ਆਉਂਦੀ ਹੈ। ਤੇ ਇਹਦੀ ਜੋ ਫਸਟ ਹਾਰਵੈਸਟਿੰਗ ਹੈ ਉਹ ਤੁਸੀਂ 45 ਦਿਨ ਤੇ ਕਰ ਸਕਦੇ ਹੋ, ਤੇ ਇਹ 3 ਤੋਂ 4 ਹਾਰਵੈਸਟਿੰਗ ਇਹਦੀ ਇੱਕ ਸੀਜ਼ਨ ਦੇ ਵਿੱਚ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਤੇ ਦੋਸਤੋ, ਆਪਣੇ ਕੋਲ ਜੋ ਛੇਵੀਂ ਸਬਜ਼ੀ ਹੈ ਉਹ ਹੈਗੀ ਹੈ ਜੀ ਬੈਂਗਣ। ਬੈਂਗਣ ਆ ਤੁਸੀਂ ਦੇਖੋ, ਮੇਰੇ ਕੋਲ ਵਾਈਟ ਬੈਂਗਣ ਲੱਗੇ ਹੋਏ ਆ। ਇਸ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਆਉਂਦੀਆਂ, ਜਿਹਦੇ ਵਿੱਚ ਕਿ ਗੋਲ ਬੈਂਗਣ ਆਉਂਦੇ ਆ ਤੇ ਆਪਣੇ ਕੋਲ ਲੰਬੇ ਬੈਂਗਣ ਹੋ ਜਾਂਦੇ ਆ, ਵਾਈਟ ਬੈਂਗਣ ਹੋ ਜਾਂਦੇ ਆ। ਬੈਂਗਣਾਂ ਦੇ ਵਿੱਚ ਕਾਫੀ ਸਾਰੀ ਵੈਰਾਈਟੀ ਹੈ, ਤੁਸੀਂ ਇਹਨਾਂ ਨੂੰ ਵੀ ਲਗਾ ਸਕਦੇ ਹੋ। ਇਹਦੀ ਪੌਦ ਮਿਲ ਜਾਂਦੀ ਹੈ, ਤੁਸੀਂ ਪੌਦ ਯਾਨੀ ਕਿ ਸੈਪਲਿੰਗ ਤੋਂ ਵੀ ਇਹਨਾਂ ਨੂੰ ਲਗਾ ਸਕਦੇ ਹੋ, ਤੇ ਇਹ 90 ਦਿਨ ਤੇ ਇਹਨਾਂ ਦੀ ਤੁਸੀਂ ਹਾਰਵੈਸਟਿੰਗ ਕਰ ਸਕਦੇ ਹੋ। ਦੋਸਤੋ, ਅਗਲੀ ਸਬਜ਼ੀ ਹੈਗੀ ਹੈ ਜੀ ਭਿੰਡੀ, ਜਿਸ ਦੇ ਵਿੱਚ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ। ਮੈਂ ਆਪਣੇ ਕੋਲ ਇਹ ਦੇਖੋ ਤੁਸੀਂ, ਇਹ ਮੈਂ ਲਗਾਈ ਹੋਈ ਹੈ ਅਮਰੀਕਨ ਭਿੰਡੀ, ਜਿਸ ਦੀ ਕਿ ਹਾਈਟ ਥੋੜੀ ਜ਼ਿਆਦਾ ਜਾਂਦੀ ਹੈ। ਮੇਰੇ ਕੋਲ ਦੋ ਤਰ੍ਹਾਂ ਦੀ ਭਿੰਡੀ ਲਗਾਈ ਹੋਈ ਹੈ, ਜੋ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ। ਉਹ ਹੈਗੀ ਹੈ ਜੀ ਨਾਰਮਲ ਭਿੰਡੀ, ਉਸ ਦਾ ਜੋ ਤੁਹਾਨੂੰ ਹਾਰਵੈਸਟਿੰਗ ਹੈ ਉਹ 60 ਤੋਂ 70 ਦਿਨ ਦੇ ਵਿੱਚ ਹਾਰਵੈਸਟਿੰਗ ਮਿਲ ਜਾਂਦੀ ਹੈ ਉਹਦੀ ਪਹਿਲੀ। ਤੇ ਜਿਹੜੀ ਇਹ ਵਾਲੀ ਭਿੰਡੀ ਹੈ ਇਹ ਥੋੜਾ ਟਾਈਮ ਲੈਂਦੀ ਹੈ, ਪਰ ਇਸ ਦਾ ਕੀ ਆਪਣਾ ਇੱਕ ਪੋਜ਼ਿਟਿਵ ਪੁਆਇੰਟ ਹੈ ਕਿ ਇਸ ਦੇ ਉੱਤੇ ਇਹ ਥੋੜਾ ਟਾਈਮ ਲੈ ਕੇ 90 ਦਿਨ ਤੇ ਇਹਦੀ ਹਾਰਵੈਸਟਿੰਗ ਹੁੰਦੀ ਹੈ, ਪਰ ਇਸ ਦੇ ਵਿੱਚ ਕੀ ਹੈ ਕਿ ਇਹਦੇ ਤੇ ਫਰੂਟਿੰਗ ਜ਼ਿਆਦਾ ਹੁੰਦੀ ਹੈ, ਮਤਲਬ ਇੱਕ ਬੂਟੇ ਨੂੰ ਬਹੁਤ ਜ਼ਿਆਦਾ ਭਿੰਡੀ ਲੱਗਦੀ ਹੈ। ਦੋਸਤੋ, ਅਗਲੀ ਸਬਜ਼ੀ ਸਾਡੇ ਕੋਲ ਹੈਗੀ ਹੈ ਜੀ ਟਮਾਟਰ, ਦੇਸੀ ਟਮਾਟਰ। ਇਹ ਮੈਂ ਪਰਸੋਂ ਹੀ ਲਗਾਏ ਆ ਸੈਪਲਿੰਗ ਦੇ ਜ਼ਰੀਏ। ਜੇਕਰ ਤੁਸੀਂ ਇਹਨਾਂ ਨੂੰ ਲਗਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਪੌਦ ਮਿਲ ਜਾਂਦੀ ਹੈ, ਜਿਹਨੂੰ ਕਿ ਆਪਾਂ ਸੈਪਲਿੰਗ ਵੀ ਬੋਲ ਦਿੰਦੇ ਆ। ਤੁਸੀਂ ਉਹਦੇ ਨਾਲ ਵੀ ਜੇਕਰ ਆਪਣਾ ਟਾਈਮ ਬਚਾਉਣਾ ਚਾਹੁੰਦੇ ਹੋ, ਸੀਡ ਤੋਂ ਨਹੀਂ ਉਗਾਉਣਾ ਚਾਹੁੰਦੇ, ਤਾਂ ਤੁਸੀਂ ਸੈਪਲਿੰਗ ਲਿਆ ਕੇ ਇੱਦਾਂ ਲਗਾ ਸਕਦੇ ਹੋ। ਇਹ ਤੁਸੀਂ ਦੇਖੋ, ਮੈਂ 12 ਬਾਏ 12 ਦੇ ਗਰੋ ਬੈਗ ਦੇ ਵਿੱਚ ਇੱਕ ਪਲਾਂਟ ਲਗਾਇਆ, ਇੱਦਾਂ ਤੁਸੀਂ ਇੱਕ ਇੱਕ ਪਲਾਂਟ ਲਗਾ ਸਕਦੇ ਹੋ।
ਤੇ ਦੋਸਤੋ, ਅਗਲੀ ਸਬਜ਼ੀ ਹੈਗੀ ਹੈ ਜੀ ਹਰੀ ਮਿਰਚ, ਜਿਹਨੂੰ ਕਿ ਤੁਸੀਂ ਇਸ ਟਾਈਮ ਦੇ ਵਿੱਚ ਸੈਪਲਿੰਗ ਦੇ ਨਾਲ ਤੁਸੀਂ ਲਗਾ ਸਕਦੇ ਹੋ। ਤੇ ਦੋਸਤੋ, ਤੁਹਾਡੇ ਮੈਨੂੰ ਸਵਾਲ ਸੀਗੇ ਕਿ ਤੁਹਾਡੇ ਜਿਹੜੀ ਮਿਰਚ ਦੇ ਬੂਟੇ ਆ, ਉਹਨਾਂ ਦੇ ਫੁੱਲ ਗਿਰ ਰਹੇ ਆ, ਝੜ ਰਹੇ ਆ, ਫਲਾਵਰ 'ਚ ਕਨਵਰਟ ਨਹੀਂ ਹੋ ਰਹੇ। ਇਸ ਦਾ ਮੇਨ ਰੀਜ਼ਨ ਹੈ ਕਿ ਤੁਸੀਂ ਆਪਣੇ ਬੂਟੇ ਨੂੰ ਬਹੁਤ ਜ਼ਿਆਦਾ ਪਾਣੀ ਦੇ ਰਹੇ ਹੋ। ਬਹੁਤ ਜ਼ਿਆਦਾ ਪਾਣੀ ਦੇਣ ਨਾਲ ਵੀ ਬੂਟੇ ਦੇ ਫੁੱਲ ਜੋ ਹੈ ਝੜ ਜਾਂਦੇ ਆ। ਤੁਸੀਂ ਜਦੋਂ ਵੀ ਕਿਸੇ ਵੀ ਬੂਟੇ ਦੇ ਉੱਤੇ ਫੁੱਲ ਆ ਜਾਵੇ ਤੇ ਤੁਸੀਂ ਉਹਨੂੰ ਬਹੁਤ ਘੱਟ ਪਾਣੀ ਦੇਣਾ। ਪਾਣੀ ਉਦੋਂ ਹੀ ਦੇਣਾ ਜਦੋਂ ਤੁਹਾਨੂੰ ਲੱਗੇ ਬੂਟੇ ਦੀ ਜੋ ਮਿੱਟੀ ਹੈ ਉਹ 2 ਇੰਚ ਸੁੱਕੀ ਹੈ, ਤੁਸੀਂ ਪਾਣੀ ਉਦੋਂ ਹੀ ਦੇਣਾ। ਇਸ ਦਾ ਇੱਕ ਪੋਜ਼ਿਟਿਵ ਪੁਆਇੰਟ ਇਹ ਵੀ ਹੈ ਕਿ ਜੇਕਰ ਤੁਸੀਂ ਆਪਣੀ ਮਿਰਚ ਦੇ ਬੂਟੇ ਨੂੰ ਪਾਣੀ ਘੱਟ ਦਿੰਦੇ ਹੋ, ਉਸ ਦੇ ਨਾਲ ਤੁਹਾਡੀ ਮਿਰਚ ਜੋ ਹੈ ਬਹੁਤ ਕੌੜੀ ਹੁੰਦੀ ਹੈ। ਦੋਸਤੋ, ਇਸ ਤੋਂ ਇਲਾਵਾ ਤੁਸੀਂ ਚੱਪਣ ਕੱਦੂ ਉਗਾ ਸਕਦੇ ਹੋ, ਕੱਦੂ ਉਗਾ ਸਕਦੇ ਹੋ, ਕਰੇਲੇ ਉਗਾ ਸਕਦੇ ਹੋ, ਕਾਲੀ ਤੋਰੀ ਉਗਾ ਸਕਦੇ ਹੋ, ਕੱਕੜੀ ਉਗਾ ਸਕਦੇ ਹੋ ਤੇ ਟਿੰਡੇ ਵੀ ਉਗਾ ਸਕਦੇ ਹੋ। ਤੇ ਇਹਨਾਂ ਸਾਰੀਆਂ ਜੋ ਬੇਲਾਂ ਵਾਲੀਆਂ ਸਬਜ਼ੀਆਂ, ਇਹਨਾਂ ਨੂੰ ਤੁਸੀਂ ਸੈਪਲਿੰਗ ਦੇ ਜ਼ਰੀਏ ਇਸ ਸੀਜ਼ਨ ਦੇ ਵਿੱਚ ਇਸ ਟਾਈਮ ਲਗਾ ਸਕਦੇ ਹੋ ਤੇ ਇਹ ਤੁਹਾਡੀਆਂ ਜੋ ਸਬਜ਼ੀਆਂ ਹੈ ਸਤੰਬਰ ਤੋਂ ਲੈ ਕੇ ਅਕਤੂਬਰ ਤੱਕ ਜੋ ਹੈ ਚੱਲਣਗੀਆਂ। ਤੇ ਦੋਸਤੋ, ਤੁਹਾਨੂੰ ਮੇਰੀ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਦੋਸਤੋ।